ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਰਬੱਤ ਦਾ ਭਲਾ ਕਰੇ ਦਾਤਾ। ਅੱਜ ਦੀ ਬਾਤ ਲੈ ਕੇ ਹਾਜ਼ਰ ਹੋਈ ਆਂ ਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਅੱਜ ਦੀ ਪਿਆਰੀ ਜਿਹੀ ਬਾਤ ਦਾ। ਇੱਕ ਜਿਹੜਾ ਚੰਦਰਹੰਸ ਸੁਣਿਆ ਹੋਣਾ ਸਾਰਿਆਂ ਨੇ, ਚੰਦਰਹੰਸ ਰਾਜਾ ਸੀ। ਉਹਦੇ ਜਿਹੜੇ ਮਾਂ-ਬਾਪ ਸੀ, ਉਹ ਵੀ ਰਾਜਾ ਸੀ, ਉਹਦਾ ਬਾਪ ਵੀ। ਤਾਂ ਜਦੋਂ ਉਹਦੀ ਉਮਰ 7-8 ਸਾਲ ਦੀ ਸੀ ਚੰਦਰਹੰਸ ਦੀ, ਤਾਂ ਉਹਦੇ ਮਾਂ-ਬਾਪ, ਪਹਿਲਾਂ ਉਹਦਾ ਬਾਪ ਮਰ ਗਿਆ, ਫਿਰ ਮਾਂ ਮਰ ਗਈ। ਜਦੋਂ ਮਾਂ-ਬਾਪ ਮਰ ਗਏ ਭਾਈ, ਤਾਂ ਹੁਣ ਰਾਜਾ ਕਿਹਨੇ ਰਹਿਣਾ ਸੀ? ਉਹ ਕੋਈ ਰਾਜੇ ਨੇ ਹੋਰ ਉਹਦੇ ਤੇ ਕਬਜ਼ਾ ਕਰ ਲਿਆ, ਉਹਨਾਂ ਦੇ ਰਾਜ ਤੇ। ਤਾਂ ਜਦੋਂ ਕਬਜ਼ਾ ਉਹਨੇ ਕਰ ਲਿਆ, ਹੁਣ ਉਹ ਬੱਚਾ ਵਿਚਾਰਾ, ਉਹਨੂੰ ਕੋਈ ਦੇਖਣ ਵਾਲਾ ਨਾ, ਭਾਲਣ ਵਾਲਾ ਨਾ, ਤਾਂ ਉਹ ਜਵਾਕਾਂ ਨਾਲ ਖੇਡਦਾ ਫਿਰਿਆ ਕਰੇ। ਜਿਨ੍ਹਾਂ ਦੇ ਨਾਲ ਖੇਡਦਾ, ਉਹਨਾਂ ਦੇ ਨਾਲ ਘਰੀਂ ਵਗ ਜਾ ਕੇ ਪੈ ਜਿਆ ਕਰੇ, ਉਹਨਾਂ ਦੇ ਘਰੀਂ ਰੋਟੀ ਪਾਣੀ ਖਾ ਲਿਆ ਕਰੇ। ਤਾਂ ਜਿਹੜਾ ਉੱਥੇ ਰਾਜਾ ਸੀ, ਉਹ ਉਹਨਾਂ ਦਾ ਰਾਜ ਦੱਬਿਆ ਸੀ ਜਿਹਨੇ, ਉਹਨੇ ਇੱਕ ਦਿਨ ਕਿਸੇ ਸਾਧੂ ਨੂੰ ਭੋਜਨ ਕਰਾਇਆ। ਸਾਧੂ ਨੂੰ ਭੋਜਨ ਕਰਾਇਆ ਤਾਂ ਇਹ ਜਿਹੜਾ ਚੰਦਰਹੰਸ ਸੀ, ਹੁਣ ਬੱਚਾ ਸੀ ਇਹ, ਇਹ ਵੀ ਜਾ ਕੇ ਨਾਲ ਸਾਧੂ ਦੇ ਬਹਿ ਗਿਆ। ਤਾਂ ਰਾਜਾ ਉਹਨੂੰ ਉਠਾਉਣ ਲੱਗ ਗਿਆ, ਕਹਿੰਦਾ, "ਤੂੰ ਇੱਥੇ ਕੀ ਕਰਨਾ ਹੈ? ਭੱਜ ਜਾ ਇੱਥੋਂ।" ਸਾਧੂ ਕਹਿੰਦਾ, "ਨਾ, ਇਹਨੂੰ ਵੀ ਦਿਓ," ਕਹਿੰਦਾ, "ਬੱਚਾ ਹੈ," ਕਹਿੰਦਾ, "ਇਹਨੂੰ ਭੋਜਨ ਦਿਓ ਮੇਰੇ ਬਰਾਬਰ, ਪਹਿਲਾਂ ਇਹਨੂੰ ਦਿਓ, ਫਿਰ ਮੈਨੂੰ ਦਿਓ।" ਉਹ ਕਹਿੰਦਾ, "ਜੀ, ਇਹਦਾ ਤਾਂ ਰੋਜ਼ ਦਾ ਹੀ ਕੰਮ ਹੈ।" ਉਹ ਕਹਿੰਦਾ, "ਨਾ।" ਕਹਿਣ ਲੱਗਿਆ, "ਰਾਜਾ, ਰਾਜਾ," ਸਾਧੂ ਕਹਿੰਦਾ, "ਤੈਨੂੰ ਪਤਾ ਨਹੀਂ ਇਹ ਕੌਣ ਹੈ।" ਉਹ ਕਹਿੰਦਾ, "ਜੀ, ਇਹਦੇ ਮਾਂ-ਬਾਪ ਮਰ ਗਏ," ਕਹਿੰਦਾ। ਉਹ ਕਹਿੰਦਾ, "ਤਾਂ ਇਹ ਗੱਲ ਨਾ ਕਹਿ।" ਉਹਨੂੰ ਬੋਲਣ ਹੀ ਨਹੀਂ ਦਿੱਤਾ ਰਾਜੇ ਨੂੰ। ਕਹਿੰਦਾ, "ਇਹਨੇ ਇੱਕ ਦਿਨ ਤੇਰਾ ਜਮਾਈ ਬਣਨਾ ਹੈ।" ਉਹ ਕਹਿੰਦਾ, "ਮੇਰਾ ਜਮਾਈ?" ਕਹਿੰਦਾ, "ਹਾਂ, ਤੇਰਾ ਜਮਾਈ ਬਣਨਾ ਇਹਨੇ ਇੱਕ ਦਿਨ।" ਪੈ ਗਿਆ ਫਿਕਰਾਂ 'ਚ ਵੀ ਇਹ ਤਾਂ ਗਲੀਆਂ 'ਚ ਫਿਰਦਾ, ਇਹਦਾ ਕੁਛ ਹੈ ਨਾ ਵਾਸਤਾ ਹੈ ਜੇ ਗਰੀਬ, ਮੇਰਾ ਜਮਾਈ ਕਿਵੇਂ ਬਣੂਗਾ, ਵੀ ਬੜਾ ਪੰਗਾ ਹੈ। ਚਲੋ ਜੀ, ਸਾਧੂ ਤਾਂ ਵਗ ਗਿਆ, ਸਾਧੂ ਤਾਂ ਰੋਟੀ ਪਾਣੀ ਛਕ ਕੇ। ਤਾਂ ਭਾਈ ਉਹਨੇ ਤਾਂ ਰਾਤ ਨੂੰ ਜਲਾਦ ਬੁਲਾ ਲਏ। ਬੁਲਾ ਕੇ ਕਹਿੰਦਾ, "ਇਹਨੂੰ ਲੈ ਜਾਓ ਫੜ ਕੇ, ਬਾਹਰ ਲਿਜਾਓ, ਇਹਨੂੰ ਮਾਰ ਕੇ, ਇੱਕ ਤਾਂ ਕਹਿੰਦਾ ਮੈਨੂੰ ਖੂਨ ਲਿਆ ਕੇ ਦਿਖਾਇਓ, ਇੱਕ ਮੈਨੂੰ ਇਹਦਾ ਅੰਗ ਲਿਆ ਕੇ ਦਿਖਾਇਓ, ਮਾਰ ਆਓ ਇਹਨੂੰ।" ਲੈ ਗਏ ਭਾਈ।
ਜਦੋਂ ਲੈ ਗਏ ਉਹਨੂੰ ਮਾਰਨ ਵਾਸਤੇ, ਤਾਂ ਉਹ ਕਹਿਣ ਲੱਗਿਆ ਉਹਨਾਂ ਨੂੰ, ਜਦੋਂ ਵਧੀ ਹੋਈ ਹੁੰਦੀ ਹੈ ਨਾ, ਕਹਿੰਦਾ ਵੀ ਤੁਸੀਂ ਕਿਉਂ ਮਾਰਦੇ ਹੋ ਮੈਨੂੰ? ਭਾਈ ਉਹਨਾਂ ਨੂੰ ਤਰਸ ਆ ਗਿਆ ਵੀ ਮਾਂ ਪਿਓ ਬਾਹਰ ਹੈ, ਵੀ ਰਾਜਾ ਤਾਂ ਊਈਂ ਗਲਤ ਕੰਮ ਕਰਾਉਂਦਾ ਹੈ, ਵੀ ਐਵੇਂ ਮਰਵਾਈ ਜਾਂਦਾ, ਕਿੰਨਾ ਪਿਆਰਾ ਜਵਾਕ ਹੈ। ਉਹ ਕਹਿਣ ਲੱਗਿਆ ਵੀ ਰਾਜੇ ਦਾ ਹੁਕਮ ਹੈ, ਕਹਿੰਦੇ ਵੀ, ਉਹ ਕਹਿੰਦਾ ਨਾ ਮਾਰੋ ਮੈਨੂੰ, ਮੈਂ ਉਰੇ ਰਹੂੰਗਾ ਨਹੀਂ, ਤੁਸੀਂ ਮੈਨੂੰ ਛੱਡ ਦਿਓ, ਮੈਂ ਇੱਥੋਂ ਵਗ ਜੂੰਗਾ, ਬਹੁਤ ਦੂਰ ਵਗ ਜੂੰਗਾ ਨਾ, ਮੈਂ ਮੁੜ ਕੇ ਨਹੀਂ ਆਉਂਦਾ। ਭਾਈ ਉਹਨਾਂ ਨੂੰ ਤਰਸ ਆ ਗਿਆ। ਉਹ ਕਹਿਣ ਲੱਗੇ ਵੀ ਫਿਰ ਉਹਨੇ ਸਾਤੋਂ ਖੂਨ ਮੰਗਾਇਆ, ਤੇਰਾ ਇੱਕ ਅੰਗ ਮੰਗਾਇਆ, ਵੀ ਖੂਨ ਤਾਂ ਅਸੀਂ ਕਿਧਰੋਂ ਹੋਰ ਵੀ ਲੈ ਜਾਂਗੇ ਕੋਈ ਜਾਨਵਰਾਂ ਦਾ। ਉਹ ਕਹਿਣ ਲੱਗਿਆ ਚੰਦਰਹਾਸ ਕਿ ਉਹਦੇ ਪੈਰ ਦੀਆਂ ਛੇ ਉਂਗਲਾਂ ਤੀਆਂ, ਕਹਿੰਦਾ ਮੇਰੀ ਇੱਕ ਉਂਗਲ ਲੈ ਜਾਓ ਕੱਟ ਕੇ। ਭਾਈ ਉਹਦੇ ਛੇ ਉਂਗਲਾਂ ਤੀਆਂ, ਤਾਂ ਉਹਨਾਂ ਨੇ ਤਾਂ ਇੱਕ ਉਂਗਲ ਕੱਟ ਲਈ ਉਹਦੀ, ਲੈ ਗਏ, ਉਹਨੂੰ ਛੱਡਤਾ। ਜਾ ਕੇ ਰਾਜੇ ਨੂੰ ਦਿਖਾਤਾ। ਭਾਈ ਉਹ ਤਾਂ ਹੋ ਗਿਆ ਨਿਸ਼ਚਿੰਤ ਵੀ ਉਹ ਤਾਂ ਮਾਰਤਾ, ਹੁਣ ਮੇਰਾ ਜਮਾਈ ਕਿੱਥੋਂ ਬਣੂ। ਤਾਂ ਉੱਧਰੋਂ ਉਹ ਜਾਂਦਾ ਹੈ, ਬੜੀ ਦੂਰ ਲੰਘ ਗਿਆ, ਜੰਗਲ 'ਚ ਜਾਂਦਾ ਤੁਰਿਆ ਵਿਚਾਰਾ। ਤਾਂ ਉੱਥੇ ਕੋਈ ਰਾਜਾ ਸ਼ਿਕਾਰ ਖੇਡਦਾ ਫਿਰਦਾ ਸੀ, ਕੋਈ ਗਾਹਾਂ ਹੋਰ ਰਾਜ ਦਾ। ਉਹਨੇ ਉਹਨੂੰ ਦੇਖ ਲਿਆ ਬੱਚੇ ਨੂੰ, ਉਹਦੇ ਨਹੀਂ ਸੀ ਔਲਾਦ। ਉਹ ਕਹਿੰਦਾ ਲੈ ਵੀ ਊਈਂ ਮੈਲ ਕਚੈਲੇ ਕੱਪੜੇ ਨੇ, ਕੀ ਸੋਹਣਾ ਮੁੰਡਾ ਹੈ। ਉਹਨੂੰ ਕਹਿੰਦਾ ਤੂੰ ਕਿੱਥੋਂ ਆਇਆ ਹੈ? ਭਾਈ ਉਹ ਕੁਛ ਮਾਰ ਕੇ ਡਰਿਆ ਹੋਇਆ, ਦੱਸੇ ਕਰੇ ਨਾ, ਉਹ ਆਪਦੇ ਘਰ ਨੂੰ ਲੈ ਗਿਆ ਰਾਜਾ। ਜਾ ਕੇ ਰਾਣੀ ਨੂੰ ਕਹਿਣ ਲੱਗਿਆ ਆਪਦੀ ਨੂੰ, ਕਹਿੰਦਾ ਲੈ ਰੱਬ ਨੇ ਆਪਾਂ ਨੂੰ ਪਲਿਆ ਪਣਾਇਆ ਪੁੱਤ ਦੇਤਾ, ਕਹਿੰਦਾ ਇਹਨੂੰ ਆਪਾਂ ਆਪਦਾ ਪੁੱਤ ਬਣਾ ਲਓ, ਕਹਿੰਦਾ ਵਿਚਾਰਾ ਐਵੇਂ ਫਿਰਦਾ ਰਮਤਾ। ਚਲੋ ਜੀ, ਬਣਾ ਲਿਆ ਰਾਜਕੁਮਾਰ। ਉਹ ਤਾਂ ਨਮਾ ਧਮਾ ਕੇ ਪਾ ਤੇ ਰਾਜਕੁਮਾਰ ਵਾਲਾ ਕੱਪੜੇ, ਪਲ ਰਿਹਾ। ਤਾਂ ਰਾਣੀ ਕਹਿਣ ਲੱਗੀ, ਕਹਿੰਦੀ ਮਹਾਰਾਜ ਆਪਾਂ, ਕਹਿੰਦੀ ਨਾਲੇ ਤਾਂ ਇਹ ਸਾਰੇ ਰਿਸ਼ਤੇਦਾਰਾਂ ਦਾ ਜਾਣਕਾਰ ਹੋ ਜੂ, ਨਾਲੇ ਤਾਂ ਆਪਾਂ ਕਹਿੰਦੀ ਇਕੱਠ ਕਰਕੇ ਇਹਦੀ ਛਟੀ ਕਰੋ, ਵੀ ਨਾਲੇ ਤਾਂ ਰਿਸ਼ਤੇਦਾਰਾਂ ਨੂੰ ਬੁਲਾਓ, ਨਾਲੇ ਸਾਰੇ ਰਾਜਿਆਂ ਨੂੰ ਬੁਲਾਓ। ਭਾਈ ਮੰਨ ਗਿਆ ਰਾਜਾ। ਤਾਂ ਉਹਨਾਂ ਨੇ ਤਾਂ ਭੇਜਤੀਆਂ ਚਿੱਠੀਆਂ ਸਭ ਕਿਤੇ, ਰਾਜੇ ਮਹਾਰਾਜੇ ਵੀ ਬੁਲਾ ਲਏ, ਭੈਣ ਭਾਈ ਹੋਰ ਰਿਸ਼ਤੇਦਾਰ ਵੀ ਬੁਲਾ ਲਏ। ਵਿੱਚੇ ਹੀ ਉਹ ਰਾਜਾ ਤੀ ਜਿਹਨੇ ਇਹਨੂੰ ਮਰਵਾਉਂਦਾ ਤੀ ਜਿਹੜਾ, ਉਹ ਵੀ ਆ ਗਿਆ। ਜਦੋਂ ਭਾਈ ਆ ਕੇ ਉਹਨਾਂ ਨੇ ਦੇਖਿਆ ਬੱਚਾ, ਤਾਂ ਉਹ ਹੁਣ ਐਡਾ ਹੋਇਆ ਪਿਆ ਦਿਨਾਂ 'ਚ, ਹੈਗਾ ਤਾਂ 7-8, 8 ਕੁ ਸਾਲ ਦਾ ਸੀ। ਤਾਂ ਕਿਉਂ ਹੁਣ ਉਹਦੀ ਪਰਵਰਿਸ਼ ਵਧੀਆ ਹੋਣ ਲੱਗ ਗਈ ਰਾਜਿਆਂ ਦੇ ਜਾ ਕੇ। ਉਹ ਤਾਂ ਬੜਾ ਸੋਹਣਾ ਸੁਨੱਖਾ, ਐਂ ਲੱਗੇ ਵੀ ਇਹ ਤਾਂ 12-13 ਸਾਲਾਂ ਦਾ ਹੈ। ਤਾਂ ਉਹਨੇ ਕੀ ਕੀਤਾ, ਜਿਹੜਾ ਉਹ ਰਾਜਾ ਸੀ, ਉਹਨੇ ਭਾਈ ਉਹ ਭੁਲੇਖਾ ਉਹਨੂੰ ਲੱਗਿਆ ਵੀ ਇਹ ਤਾਂ ਉਹ ਜਵਾਕ ਲੱਗਦਾ ਮੈਨੂੰ। ਕਦੇ ਸੋਚੇ ਵੀ ਮੈਂ ਤਾਂ ਉਹ ਮਰਵਾਤਾ। ਫੇਰ ਕਹਿਣ ਲੱਗਿਆ ਵੀ ਨਾ, ਇਹ ਤਾਂ ਉਹੀ ਹੈ। ਉਹਨੂੰ ਕਹਿਣ ਲੱਗਿਆ ਰਾਜੇ ਨੂੰ, ਕਹਿੰਦਾ ਮਹਾਰਾਜ ਮੈਨੂੰ ਐਂ ਦੱਸੋ, ਰਾਜੇ ਨੂੰ ਕਹਿੰਦਾ ਵੀ ਇਹ ਮੁੰਡਾ ਤੁਹਾਡਾ ਆਪਦਾ ਵੀ ਰਾਣੀ ਨੇ ਜਨਮ ਦਿੱਤਾ ਇਹਨੂੰ? ਭਾਈ ਉਹਨੇ ਦੱਸਤਾ, ਕਹਿੰਦਾ ਨਾ, ਮੈਨੂੰ ਤਾਂ ਇਹ ਜੰਗਲਾਂ ਚੋਂ ਮਿਲਿਆ ਤੀ, ਵੀ ਮੈਂ ਔਲਾਦ ਨਹੀਂ ਤੀ, ਅਸੀਂ ਆਪਦਾ ਪੁੱਤ ਬਣਾ ਲਿਆ, ਵੀ ਚੱਲ ਗਰੀਬ ਹੋਊ ਕੋਈ ਵਿਚਾਰਾ, ਨਾਲੇ ਸਾਨੂੰ ਫਾਇਦਾ, ਨਾਲੇ ਇਹਦਾ ਫਾਇਦਾ। ਭਾਈ ਫੇਰ ਉਹਨੂੰ ਯਕੀਨ ਹੋ ਗਿਆ ਵੀ ਇਹ ਤਾਂ ਹੈ ਹੀ ਉਹੀ ਹੈ। ਤਾਂ ਉਹਨੂੰ ਕਹਿਣ ਲੱਗਿਆ, ਰਾਜੇ ਨੂੰ ਕਹਿਣ ਲੱਗਿਆ, ਓਹੋ, ਮੈਂ ਤਾਂ ਭੁੱਲਿਆ ਵੀ ਮੈਂ ਤਾਂ ਖਜ਼ਾਨੇ ਦੀਆਂ ਚਾਬੀਆਂ ਬਾਹਰ ਬੈਠੇ ਨੇ ਉੱਥੇ ਹੀ ਧਰਤੀਆਂ, ਵੀ ਬੜੀ ਗਲਤੀ ਹੋ ਗਈ ਮੈਥੋਂ ਤਾਂ। ਉਹ ਕਹਿਣ ਲੱਗਿਆ ਫੇਰ ਹੁਣ? ਕਹਿੰਦਾ ਵੀ ਲੈ ਆਪਾਂ ਨੌਕਰ ਨੂੰ ਭੇਜਦੇ ਹਾਂ ਕਿਸੇ ਨੂੰ। ਉਹਨੂੰ ਰਾਜੇ ਨੂੰ ਕਹਿਣ ਲੱਗਿਆ, ਕਹਿੰਦਾ ਨੌਕਰ ਨੂੰ ਕੀ ਭੇਜਣਾ ਦੇ, ਹੁਣ ਆਪਣਾ ਜਵਾਨ ਤਾਂ ਹੋ ਗਿਆ, ਕਹਿੰਦਾ ਗੱਭਰੂ, ਇਸੇ ਨੂੰ ਭੇਜ ਦਿੰਦੇ ਹਾਂ। ਭਾਈ ਉਹਨੂੰ ਘੋੜੀ ਦੇ ਕੇ ਭੇਜਤਾ। ਛੋਟਾ ਜਿਹਾ ਘੋੜਾ ਬੱਚਾ ਸੀਗਾ, ਉਹਨੂੰ ਕਹਿੰਦੇ ਵੀ ਇਹਦੇ ਤੇ ਬਿਠਾ ਕੇ ਇਹਨੂੰ ਤੋਰ ਦਿਓ। ਪਹਿਲਾਂ ਤਾਂ ਉਹਨੇ ਆਖਿਆ ਵੀ ਇਹ ਘੋੜਾ ਘੂੜਾ ਹੀ ਮਾਰ ਦੂ ਇਹਨੂੰ। ਉਹਨੂੰ ਕਹਿੰਦਾ ਵੀ ਇਹਨੂੰ ਮੈਂ ਚਿੱਠੀ ਲਿਖ ਕੇ ਦਿੰਨਾ। ਉਹਨੇ ਚਿੱਠੀ ਲਿਖ ਕੇ ਦੇਤੀ। ਉਹਦੇ ਮੁੰਡੇ ਦਾ ਨਾਂ ਸੀ ਮਦਨ, ਕੁੜੀ ਸੀ ਉਹਦੇ ਇੱਕ, ਤੇ ਕੁੜੀ ਦਾ ਨਾਂ ਸੀ ਵਿਖਿਆ। ਭਾਈ ਉਹਨੇ ਕੀ ਕਰਿਆ, ਰਾਜੇ ਨੇ ਉਹਨੂੰ ਕਾਗਜ਼ ਤੇ ਲਿਖ ਕੇ ਦੇਤਾ ਵੀ ਮਦਨ ਬੇਟਾ, ਇਹਨੂੰ ਦੇਖਣ ਸਾਰ ਵਿਖਿਆ ਦੇ ਦੇਵੀਂ। ਤਾਂ ਉਹਨੇ ਤਾਂ ਕਿਹਾ ਵੀ ਇਹਨੂੰ ਜ਼ਹਿਰ ਦੇ ਦੀਂ, ਇਹਨੂੰ ਕਹਿੰਦਾ ਵਿਖਿਆ ਦੇ ਦੇਵੀਂ ਦੇਖਣ ਸਾਰ। ਭਾਈ ਉਹ ਲੈ ਕੇ ਵਗ ਗਿਆ, ਇੱਥੇ ਉਹਦੀ ਜੇਬ ਦੇ ਵਿੱਚ ਪਾ ਲਈ ਚਿੱਠੀ। ਤਾਂ ਹੁਣ ਜਵਾਕ ਤਾਂ ਹੈਗਾ ਹੀ ਸੀ ਗਾਹਾਂ, ਥੱਕਿਆ ਜਿਹਾ ਹੋਇਆ, ਜਾ ਕੇ ਇੱਕ ਬਾਗ ਦੇਖਿਆ ਉਸੇ ਰਾਜੇ ਦੇ ਸ਼ਹਿਰ 'ਚ, ਵੀ ਲੈ ਹੁਣ ਪਹੁੰਚ ਤਾਂ ਮੈਂ ਗਿਆ, ਵੀ ਝੱਟ ਆਰਾਮ ਕਰਦਾ ਬਾਗ 'ਚ। ਪੈ ਗਿਆ ਉੱਥੇ। ਤਾਂ ਉਹ ਕੁੜੀ ਰਾਜੇ ਦੀ ਵਿਖਿਆ ਆਈ ਆਪਦੀਆਂ ਸਹੇਲੀਆਂ ਦੇ ਨਾਲ, ਆ ਕੇ ਉੱਥੇ ਦੇਖਿਆ ਵੀ ਆਹ ਘੋੜਾ ਫਿਰਦਾ ਵੀ ਅਕੇਲਾ, ਕੋਈ ਹੋਊ ਇੱਥੇ। ਜਦੋਂ ਦੇਖਿਆ ਤਾਂ ਉਹ ਪਿਆ। ਉਹ ਕਹਿਣ ਲੱਗੀਆਂ ਵੀ ਲੈ ਆਹ ਤਾਂ ਮਰਦ ਬੱਚਾ ਫਿਰਦਾ ਉਰੇ, ਵੀ ਕੋਈ ਰਾਜੇ ਦਾ ਮੁੰਡਾ ਹੈ ਵੀ। ਤਾਂ ਭਾਈ ਉਹ ਕਹਿਣ ਲੱਗੀ ਵੀ ਜਦੋਂ ਉਹਦੇ ਲਵੇ ਗਈਆਂ, ਕਹਿੰਦੀਆਂ ਇਹਦੇ ਜੇਬ 'ਚ ਹੈ ਕੁਛ, ਵੀ ਉਹ ਬਾਹਰ ਦਿਸਦਾ ਕੁਛ ਚਿੱਟਾ ਚਿੱਟਾ ਕਾਗਜ਼ ਜਿਹਾ। ਉਹ ਕਹਿਣ ਲੱਗੀ ਬੋਚ ਕੇ ਕੱਢ ਕੇ ਲਿਆਓ ਵੀ ਇਹ ਜਾਗ ਨਾ ਪਵੇ। ਭਾਈ ਇੱਕ ਕੁੜੀ ਨੇ ਬੋਚ ਕੇ ਜੁੱਤੀ ਲਾਹੀ ਹੌਲੀ ਹੌਲੀ, ਕਿਉਂ ਜੁੱਤੀ ਦਾ ਖੜਕਾ ਹੁੰਦਾ ਸੀ, ਤਾਂ ਉਹ ਤਾਂ ਚੱਕ ਕੇ ਕੱਢ ਕੇ ਕਾਗਜ਼ ਲੈ ਗਈ ਉਹਦੇ ਕੋਲੇ, ਰਾਜੇ ਦੀ ਕੁੜੀ ਲਵੇ। ਉਹ ਕਹਿਣ ਲੱਗੀ, ਉਹਨੇ ਪੜ੍ਹ ਲਿਆ ਕਾਗਜ਼, ਪੜ੍ਹ ਕੇ ਉਹ ਸਮਝ ਗਈ ਵੀ ਮਦਨ ਬੇਟਾ, ਇਹਨੂੰ ਦੇਖਣ ਸਾਰ, ਚਿੱਠੀ ਦੇਖਣ ਸਾਰ ਇਹਨੂੰ ਜ਼ਹਿਰ ਦੇ ਦੀਂ, ਵਿਖਿਆ ਦੇ ਦੀਂ। ਉਹ ਸਮਝ ਗਈ ਵੀ ਹੈਂ, ਇੰਨਾ ਸੋਹਣਾ ਜਵਾਕ ਹੈ, ਮੁੰਡਾ ਹੈ, ਵੀ ਐਡਾ ਨੌਜਵਾਨ ਮੁੰਡਾ ਇਹ, ਵੀ ਮੇਰਾ ਬਾਪ ਨੇ ਇਹ ਕੀ ਕੀਤਾ ਵੀ ਇਹਨੂੰ ਕਾਹਤੋਂ ਮਰਵਾਉਂਦਾ ਉਹ। ਉਹ ਜੋ ਜ਼ਹਿਰ ਸਮਝ ਗਈ ਚੱਲ।
ਭਾਈ ਉਹਦੇ ਪਾਇਆ ਹੋਇਆ ਤੀ ਕੱਜਲਾ ਕੁਜਲਾ ਅੱਖਾਂ 'ਚ, ਉਹਦੇ ਅੱਖਾਂ 'ਚੋਂ ਪਾਣੀ ਨਿਕਲਿਆ ਆ। ਪਾਣੀ ਨਿਕਲਿਆ ਹੋਇਆ ਤਾਂ ਉਹ ਦੂਜੀਆਂ ਨੂੰ ਕਹਿਣ ਲੱਗੀ ਵੀ ਤੁਸੀਂ ਸਾਰੀਆਂ ਪਰਾਂ ਵਗ ਜਾਓ, ਮੈਂ ਚਿੱਠੀ ਪੜ੍ਹਨੀ ਹੈ। ਭਾਈ ਉਹਨੇ ਉੱਥੋਂ ਇੱਕ ਅਮਰੂਦ ਨਾਲੋਂ ਸੁੱਕਾ ਜਿਹਾ ਡੱਕਾ ਤੋੜਿਆ, ਉਹ ਪਾਣੀ ਜਾਂ ਕੱਜਲ ਗਿੱਲਾ ਹੋਇਆ ਹੋਇਆ ਤੀ, ਉਹਦੇ ਨਾਲ ਕੱਟ ਕੇ ਜੇ ਨਾ ਉਹ ਲਿਖਤਾ ਉੱਥੇ ਵੀ ਮਦਨ ਬੇਟਾ, ਇਹ ਜਿਹੜਾ ਉਹਨੇ ਲਿਖਿਆ ਹੋਇਆ ਤੀ ਵੀ ਇਹਨੂੰ ਵਿਖਿਆ ਦੇ ਦੇਣੀ, ਉਹਨੇ ਲਿਖਤਾ ਵੀ ਵਿਖਿਆ ਵਿਆਹ ਦੇਣੀ, ਨਾਲ ਵਿਆਹ ਕਰਤਾ ਉਹਨੇ। ਦੇ ਨੂੰ ਕੱਟਤਾ, ਉੱਥੇ ਉਹਨੇ ਵਿਆਹ ਲਿਖ ਕੇ ਦੇਤਾ ਵੀ ਇਹਨੂੰ ਵਿਖਿਆ ਵਿਆਹ ਦੇਣੀ। ਤਾਂ ਕਹਿਣ ਲੱਗੀ ਵੀ ਇਹ ਪਾ ਦਿਓ, ਉਵੇਂ ਪਾ ਦਿਓ ਉਹਦੇ 'ਚ। ਤਾਂ ਜਦੋਂ ਪਾਤਾ ਭਾਈ ਉਵੇਂ ਉਹਦੀ ਜੇਬ 'ਚ, ਜਦੋਂ ਉਹ ਉੱਠੀਆਂ, ਉਹ ਤਾਂ ਬਾਗੀਆਂ ਘਰ ਨੂੰ। ਜਦੋਂ ਉੱਠਿਆ ਉਹ ਗਿਆ ਮਹਿਲਾਂ 'ਚ ਪੁੱਛ ਕੇ, ਜਦੋਂ ਰਾਜੇ ਦੇ ਗਿਆ ਤਾਂ ਉਹਨੇ ਜਾ ਕੇ ਉਵੇਂ ਹੀ ਉਹਨੂੰ ਆਪਦੇ ਉਹਨੂੰ ਮਦਨ ਉਹਦਾ ਮੁੰਡਾ ਤੀ ਜਿਹੜਾ, ਉਹਨੂੰ ਰਾਜੇ ਦੇ ਨੂੰ ਫੜਾਤੀ ਚਿੱਠੀ। ਉਹਨੇ ਦੇਖਿਆ ਵੀ ਮੇਰੇ ਪਿਓ ਦੀ ਚਿੱਠੀ ਹੈ, ਵੀ ਮੈਂ ਆਪਦੀ ਭੈਣ ਦਾ ਵਿਆਹ ਕਰਾਂ ਇਹਦੇ ਨਾਲ। ਭਾਈ ਉਹਨੇ ਤਾਂ ਵਿਆਹ ਕਰਤਾ, ਉਹਨੇ ਕਹਿ ਤਾ ਨਾ ਵੀ ਇਹਨੂੰ ਦੇਖਣ ਸਾਰ ਵਿਖਿਆ ਦੇ ਦੇਵੀਂ। ਭਾਈ ਉਹਨੇ ਤਾਂ ਚਿੱਠੀ ਪੜ੍ਹੀ, ਪੜ੍ਹ ਕੇ ਉਹ ਕੁੜੀ ਨੂੰ ਪਤਾ ਹੀ ਤੀ, ਉਹ ਵੀ ਤਿਆਰ ਖੜ੍ਹੀ। ਭਾਈ ਉਹਨੇ ਤਾਂ ਉਹਨਾਂ ਦਾ ਵਿਆਹ ਕਰਤਾ। ਵਿਆਹ ਕਰਿਆ ਹੋਇਆ ਤਾਂ ਜਦੋਂ ਨੂੰ ਰਾਜਾ ਆਇਆ ਤਾਂ ਉਹਨੂੰ ਤਾਂ ਬਾਹਰ ਹੀ ਲੋਕ ਵਧਾਈਆਂ ਦੇਣ, ਜਦੋਂ ਸ਼ਹਿਰ 'ਚ ਵੜਿਆ ਵੀ ਬਹੁਤ ਸੋਹਣਾ ਜਮਾਈ ਹੈ ਤੁਹਾਡਾ, ਬਹੁਤ ਸੋਹਣਾ। ਉਹ ਸੋਚੇ ਵੀ ਜਮਾਈ, ਮੇਰਾ ਕਿਹੜਾ ਜਮਾਈ ਹੈ, ਮੇਰੀ ਤਾਂ ਕੁੜੀ ਮੰਗੀ ਨਾ ਵਿਆਹੀ ਹਲੇ। ਉਹ ਨਾਲੇ ਸੋਚਦਾ ਜਾਂਦਾ ਉਹਨਾਂ ਨੂੰ ਤਾਂ ਉਹ ਹਾਂ ਹਾਂ ਕਰੀ ਜਾਂਦਾ ਵੀ ਠੀਕ ਹੈ, ਠੀਕ ਹੈ। ਜਦੋਂ ਗਿਆ ਮਹਿਲਾਂ 'ਚ ਜਾ ਕੇ ਦੇਖਿਆ ਵੀ ਆਹ ਖੜ੍ਹਾ, ਉਹਨੇ ਤਾਂ ਪੈਰਾਂ ਹੇਠਾਂ ਮਿੱਟੀ ਨਿਕਲ ਗਈ ਵੀ ਇਹ ਤਾਂ ਵਿਆਹ ਕਰਤਾ, ਬਣ ਗਿਆ ਜਮਾਈ। ਤਾਂ ਉਹਨੇ ਸੋਚਿਆ ਵੀ ਹੁਣ ਇਹਨੂੰ ਕਿਵੇਂ ਮਰਵਾਵਾਂ। ਤਾਂ ਪਹਿਲਾਂ ਤਾਂ ਮੁੰਡਾ ਪੁੱਛਿਆ ਵੀ ਤੈਂ ਇਹ ਕੀ ਕੀਤਾ? ਉਹ ਕਹਿੰਦਾ ਤੁਸੀਂ ਲਿਖਿਆ ਤੀ। ਫੇਰ ਭਾਈ ਉਹਨੇ ਉਹਨੂੰ ਕਹਿਣ ਲੱਗਿਆ ਵੀ ਸਾਡੀ ਇੱਕ ਮੰਨਤ ਮੰਨਣੀ ਪੈਂਦੀ ਹੁੰਦੀ ਹੈ ਜਮਾਈ ਭਾਈ, ਜਦੋਂ ਸਾਡਾ ਵਿਆਹ ਹੁੰਦਾ ਨਾ, ਤੂੰ ਜਮਾਈ ਬਣ ਗਿਆ ਮੇਰਾ, ਵੀ ਉੱਥੇ ਮੇਰਾ ਬੇਟਾ ਤੇਰੇ ਨਾਲ ਜਾਊਗਾ ਮਦਨ, ਵੀ ਬਾਹਰ ਬਾਹਰ ਇੱਕ ਸਾਡੇ ਮੰਦਰ ਹੈਗਾ ਬਣਿਆ ਹੋਇਆ ਜੰਗਲਾਂ 'ਚ, ਵੀ ਉੱਥੇ ਪੂਜਾ ਕਰਨੀ ਪਊ ਤੈਨੂੰ। ਉਹ ਕਹਿੰਦਾ ਕੋਈ ਨਾ ਪਿਤਾ ਜੀ, ਕਰ ਆਊਂਗਾ, ਜੋ ਜੋ ਹੈਗਾ ਮੈਨੂੰ ਦੱਸ ਦਿਓ। ਭਾਈ ਉਹਨੇ ਆਪਦਾ ਮੁੰਡਾ ਭੇਜਤਾ ਨਾਲ ਅਤੇ ਨਾਲ ਤੋਰਤਾ ਚੋਰੀਓਂ ਜਲਾਦ। ਉਹਨੂੰ ਕਹਿਣ ਲੱਗਿਆ ਵੀ ਜਦੋਂ ਇਹ ਉੱਥੇ ਮੱਥਾ ਟੇਕਣ ਲੱਗੂ ਨਾ ਮੁੰਡਾ, ਵੀ ਇਹਨੂੰ ਤੈਂ ਮਾਰ ਦੇਣਾ, ਇਹਦੀ ਗਰਦਨ ਲਾਹ ਦੀਂ ਉੱਥੇ ਮੰਦਰ 'ਚ। ਤਾਂ ਉਹਨੇ ਭਾਈ ਕੀ ਕਰਿਆ ਗਾਹਾਂ, ਉਹ ਮੁੰਡਾ ਤਾਂ ਜਾਂਦਾ ਜਾਂਦਾ ਉਹਨੂੰ ਕਹਿਣ ਲੱਗਿਆ ਆਪਦੇ ਜਿਹੜਾ ਸਾਲਾ ਹੀ ਲੱਗਦਾ ਤੀ ਹੁਣ ਤਾਂ ਉਹਦਾ ਉਹ ਮਦਨ, ਉਹਨੂੰ ਤਾਂ ਫੜਾਤਾ ਉਹ ਸਮਾਨ ਸਾਰਾ ਪੂਜਾ ਦਾ। ਤੇ ਆਪ ਉੱਥੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਰੱਬ ਨਾ ਜਦੋਂ ਵਧਾਈ ਵਧੀ ਹੁੰਦੀ ਹੈ, ਸੌ ਹੀਲਾ ਵਸੀਲਾ ਬਣਾ ਦਿੰਦਾ। ਤਾਂ ਆਪ ਉਹਨੇ ਬਿੰਦ ਇੱਧਰ ਉੱਧਰ ਜੇ ਹੋ ਕੇ ਉਹ ਕਹਿੰਦਾ, ਲੈ ਮੱਥਾ ਪਹਿਲਾਂ ਮੈਂ ਟੇਕ ਲੈਨਾ। ਭਾਈ ਉਹਨੂੰ ਕਹਿੰਦਾ, ਚੱਲ ਤੂੰ ਟੇਕ ਲੈ। ਉਹ ਜਦੋਂ ਵੜਿਆ ਅੰਦਰ, ਉਹਨੇ ਦੇਖਿਆ ਤਾਂ ਹੈ ਨਾ ਵੀ ਕੌਣ ਹੈ, ਕਿਉਂ ਚੋਰ ਨੇ ਤਾਂ ਚੋਰੀ ਕਰਨ ਵਾਲਾ ਕੰਮ ਤੀ। ਭਾਈ ਜਦੋਂ ਮੁੰਡੇ ਨੇ ਮੱਥਾ ਟੇਕਣ ਨੂੰ ਧੌਣ ਕਰੀ, ਹੇਠਾਂ ਝੁਕਿਆ, ਉਹਨੇ ਤਾਂ ਉਹਦੀ ਗਰਦਨ ਲਾਤੀ, ਉਹਦੇ ਮੁੰਡੇ ਦੀ ਲਾਤੀ। ਤਾਂ ਪਛਤਾਇਆ ਫਿਰ ਮਗਰੋਂ ਬੜਾ, ਵਗ ਗਿਆ, ਜਾ ਕੇ ਕਹਿੰਦਾ ਵੀ ਹਾਂ, ਉਸੇ ਦੀ ਲਾਹੀ ਹੈ ਮਹਾਰਾਜ। ਤਾਂ ਜਦੋਂ ਆਏ ਉੱਥੇ, ਆ ਕੇ ਦੇਖਿਆ ਵੀ ਉਹ ਤਾਂ ਆ ਫਿਰਦਾ ਵੀ ਗਰਦਨ ਕਿਹਦੀ ਲਾਤੀ? ਜਦੋਂ ਦੇਖਿਆ ਤਾਂ ਉਹਦੇ ਮੁੰਡੇ ਦੀ ਲਾਹੀ ਪਈ। ਫੇਰ ਭਾਈ ਉਹ ਰਾਜਾ ਵੀ ਤੜਫਣ ਲੱਗ ਗਿਆ, ਉਹਨੂੰ ਸਮਝ ਵੀ ਆਈ, ਫਿਰ ਦਿਮਾਗ ਖੁੱਲ੍ਹਿਆ ਉਹਦਾ ਵੀ ਇਹ ਤਾਂ ਜਿਹੜੀ ਹੋਣੀ ਹੈ ਉਹ ਹੋ ਕੇ ਰਹਿੰਦੀ ਹੈ। ਮੇਰੇ ਮੁੰਡੇ ਨੇ ਇੱਥੇ ਮਰਨਾ ਤੀ, ਉਹਦੇ ਹੱਥੋਂ ਮਰਨਾ ਤੀ, ਮੈਂ ਇਹਨੂੰ ਮਰਵਾਉਣਾ, ਵਿਆਹ ਵੀ ਐਂ ਹੋ ਗਿਆ, ਮੁੰਡਾ ਵੀ ਮੇਰਾ ਹੀ ਤੁਰ ਗਿਆ, ਇਹਦੇ ਚੱਕਰ 'ਚ ਹੋਇਆ ਸਾਰਾ ਕੁਛ। ਫੇਰ ਭਾਈ ਉਹਨੇ ਉਹ ਆਪਦੀ ਕੁੜੀ ਦਾ ਵਿਆਹ ਕਰਕੇ ਉਹਨੂੰ ਡੋਲਾ ਦੇ ਕੇ ਤੋਰਿਆ, ਉਹ ਰਾਜੇ ਨੂੰ ਨਾਲੇ ਦੱਸਿਆ ਸਾਰਾ ਕੁਛ। ਫੇਰ ਉਹ ਕਹਿਣ ਲੱਗੇ ਵੀ ਹੁਣ ਖੁਸ਼ੀਆਂ ਮਨਾਓ, ਜਿਹੜਾ ਕੁਛ ਹੋ ਗਿਆ ਹੋ ਗਿਆ। ਸੋ ਇੰਨੀ ਕੁ ਬਾਤ ਹੈ ਜੀ, ਵੀ ਉਹ ਮਾਤਾ ਦਾ ਚੱਕਰ ਕਦੇ ਨਹੀਂ ਮੁੜਦਾ। ਸੋ ਧੰਨਵਾਦ ਜੀ।